ਜੀ ਸਰ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਡਾਇਰੈਕਟਿਵ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਚ ਅਸੀਂ 10 ਕਿਲੋ ਹਿਰੋਇਨ ਜੇਪਾਕ Z ਜਾਈਏ 10 ਕਿਲੋ 248 ਗ੍ਰਾਮ ਹਿਰੋਇਨ ਤੇ ਤਿੰਨ ਵੱਡੇ ਸਮਗਲਰ ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹ ਇਹ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾਖੋਰ ਚੀਮਾ ਕਲਾ ਪਿੰਡ ਹੈਗਾ ਸੌਰੀ ਤਰਨਤਾਰਨ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਆਕਾਸ਼ਦੀਪ ਬਾਰ-ਬਾਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸupervision ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ village ਕੋਟਲੀ ਵਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰ ਇਹ ਬੜਾ ਇੰਪੋਰਟੈਂਟ ਕੈਚ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜਿਹਦਾ ਆਪਾਂ ਦੇਖੀਏ ਪਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾ ਕੋਈ ਕੇਸ ਨਹੀਂ ਹੈ ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਹੈ ਕਿ ਇੰਪੋਰਟੈਂਟ ਗੱਲ ਹੈ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ਿਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸਿਵ ਕਰਕੇ ਉੱਥੇ ਹੀ ਝੋਲੇ ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉਥੋਂ ਲੈ ਆਉਂਦਾ ਆਪਣੇ ਪਰਨੇ ਚ ਵੀ ਬਣ ਲੈਂਦਾ ਕਈ ਵਾਰੀ ਉਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨੇ ਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘੱਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹਿਰੋਇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ 카rtel ਨੂੰ ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਹ 'ਚ ਨਹੀਂ ਆਇਆ ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਕੰਮ ਕਰ ਰਿਹਾ ਸੀ ਸੋ ਮੈਂ ਆਪਣੀ ਸਾਰੀ ਟੀਮ ਜਿਹਦੀ ਸੁਪਰਵਾਈਜ਼ਨ ਕਰੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਸੰਧੂ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇੰਸਪੈਕਟਰ ਮੌਲਤ ਸੀਆਈਏ ਸਟਾਫ ਦੇ ਇੰਚਾਰਜ ਔਰ ਯੋਨਹੀਂ ਸਾਰੀ ਟੀਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ ਇਹਦੇ ਜਿਹੜੀ ਅਗਲੀ ਗੱਲ ਹੈ ਉਹ ਡਰਗ ਮੰਨੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇजेस ਬਾਰੇ ਗੱਲ ਹੈ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡਾ ਨਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਪੁਆਇੰਟਡ ਹੈ ਉਥੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਚ ਸਾਨੂੰ ਡਰਗ ਮੰਨੀ ਵੀ ਇਹ ਚ ਬ੍ਰਾਮਦ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫਰਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਹੈ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰਾਪਰਟੀਆਂ ਨੇ ਜਾਂ ਜਿਹਨ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਾਂਗੇ ਕਿ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ 2018 ਤੋਂ ਲੈ ਕੇ ਬੰਦਾ ਤਕਰੀਬਨ ਕੰਮ ਕਰ ਰਿਹਾ ਮੈਂ ਤੁਹਾਨੂੰ ਜਨੇ ਦੱਸਿਆ 200 ਕਿਲੋ ਗ੍ਰਾਮ ਦੇ ਕਰੀਬ ਤੋਂ ਆਪ ਮੰਨਦਾ ਹੈ ਔਰ ਪਾਪ ਬੇਸ ਜਿਹੜੇ ਸਮਗਲਰਸ ਨੇ ਉਹਨਾਂ ਦਾ ਬਹੁਤ ਜ਼ਿਆਦਾ ਕੌਨਫੀਡੈਂਸ ਵਾਲਾ ਬੰਦਾ ਹੈ ਔਰ ਉਹਦੇ ਉਹੀ ਜਿਹੜੀ ਇਹਦੇ ਚ ਇੱਕ ਹੋਰ ਵੀ ਗੱਲ ਆਈ ਹੈ ਕਿ ਹਿੰਦੁਸਤਾਨ ਦੇ ਬੰਦੇ ਆਪਸ ਕਿੱਦਾਂ ਮਿਲਾਏ ਜਾ ਰਹੇ ਆ ਇਸ ਕੇਸ 'ਚ ਬੜੀ ਇੱਕ ਨਵੀਂ ਇਹ ਗੱਲ ਆਈ ਕਿ ਬਾਹਰੋਂ ਪਾਕਿਸਤਾਨ ਵਾਲੇ ਬੰਦੇ ਹੀ ਦੱਸ ਦਿੰਦੇ ਵੀ ਫਲਾਨਾ ਬੰਦਾ ਵੀ ਹੈਗਾ ਤੁਹਾਡੇ ਲਾਗੇ ਰਹਿੰਦਾ ਉਹਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਉਹਦਾ ਨੈਟਵਰਕ ਜਿਹੜਾ ਬ੍ਰੌਡਨ ਕਰ ਦਿੱਤਾ ਜਾਂਦਾ ਜਿਆਮ ਵੀ ਆਪਣੇ ਔਲੇ-ਦੋਲੇ ਜਿਹੜਾ ਆਕਾਸ਼ ਹੈ ਇਹ ਦੋਨੇ ਬੰਦੇ ਚੀਮਾ ਕਲਾਂ ਦੇ ਹੈ ਇਹ ਬੰਦਾ ਪੱਟੀ ਦਾ ਹੈ ਜਿਹੜਾ ਸਮਗਲਰ ਮੇਨ ਮਤਲਬ ਰਸੀਵਰ ਹੈ ਸੰਦੀਪ ਸੋ ਪਾਕਿਸਤਾਨ ਬੇਸ ਜਿਹੜੇ ਸਮਗਲਰ ਨੇ ਉਹੀ ਇਹਨਾਂ ਨੂੰ ੜਲਾ ਦਿੰਦੇ ਵੀ ਇਹਨਾਂ ਨੂੰ ਵੀ ਦੇ ਦੇ ਇਹਨਾਂ ਨੂੰ ਦੇ ਦੇ ਨਾਲ ਜੋੜ ਲਓ ਇਹ ਤੇਰੀ ਮਦਦ ਕਰਨਗੇ ਸੋ ਇਹ ਇੱਕ ਜਿਹੜਾ ਨਵੀਂ ਇਨਵੈਸਟੀਗੇਸ਼ਨ ਦਾ 파ਟ ਮੈਂ ਸਮਝਦਾ ਔਰ ਇੰਨਾ ਪੁਰਾਣੀ ਜਿੰਨੇ ਆਪਾਂ ਪਿੱਛੇ ਰਿਕਵਰੀਜ਼ ਕੀਤੀਆਂ ਜਿਆਦਾਤਰ ਲੋਕ ਪੁਰਾਣੇ ਕੇਸਾਂ ਚ ਇਨਵੋਲਡ ਹੁੰਦੇ ਆ ਆ ਕੇ ਬੇਲ ਤੇ ਦੁਆਰਾ ਕੰਮ ਕਰਨ ਲੱਗ ਜਾਂਦੇ ਆ ਪਰ ਇਹ ਬੰਦਾ ਅਨ ਨੋਟਿਸ ਜਾ ਰਿਹਾ 2018 ਤੋਂ ਇਟ ਇਸ A वेरी 빅 ਕੈਚ ਕਿਉਂਕਿ ਕਿਸੇ ਦੇ ਵੀ ਨਿਗਾਚ ਨਹੀਂ ਔਰ ਆਮ ਨੇ ਆਪਣਾ ਚੁੱਪ ਕਰਕੇ ਕੰਮ ਕਰ ਰਿਹਾ ਕੰਮ ਕੀ ਰਿਹਾ ਕਿ ਐਡਾ ਵੱਡਾ ਬੰਦਾ ਨਾ ਕੋਈ ਬੰਦਾ ਬੇਸਿਕਲੀ ਨਾ ਬੜਾ ਲੋ ਲੋ ਲਾਈਂਗ ਔਰ ਲੋ ਪ੍ਰੋਫਾਈਲ ਹੈ ਇਹਨੇ ਸਮਾਨ ਚੁੱਕਣਾ ਚੁੱਪ ਕਰਕੇ ਆਪਣੇ ਕਿਤੇ ਡੈਸਟੀਨੇਸ਼ਨ ਤੇ ਫੜਾ ਦੇਣਾ ਕਿਸੇ ਨਾਲ ਬਹੁਤਾ ਇਹ ਮਿਕਸ ਅਪ ਨਹੀਂ ਹੋਇਆ ਔਰ ਦੂਸਰਾ ਇਹਦੀ ਮੂਵਮੈਂਟ ਜਿਹੜੀ ਮੈਂ ਹੋਰ ਸਮਝਦਾ ਕਿ ਬਚਣ ਦਾ ਕਾਰਨ ਇਹ ਹੈ ਕਿ ਬੰਦਾ ਇਕੱਲਾ ਆਪਰੇਟ ਕਰ ਰਿਹਾ ਸੀ ਇਹਨੇ ਕਿਸੇ ਬੰਦੇ ਨੂੰ ਵਿੱਚ ਸ਼ਾਮਲ ਨਹੀਂ ਕੀਤਾ ਨਾ ਕਿਸੇ ਘਰ ਦੇ ਨੂੰ ਨਾ ਕਿਸੇ ਹੋਰ ਦੋਸਤ ਨੂੰ ਚੁੱਪ ਕਰਕੇ ਕੱਲਾ ਗਿਆ ਆਰਾਮ ਨਾਲ ਬੈਠ ਗਿਆ ਲੰਮਾ ਪੈ ਗਿਆ ਜਦੋਂ ਡਰੋਨ ਆਈ ਉਹਦੇ ਤੋਂ ਡਰਾਪਿੰਗ ਹੋਈ ਸਮਾਨ ਚੁੱਕਿਆ ਆਪਣੇ ਚੁੱਪ ਕਰਕੇ ਬੰਨ ਕੇ ਆਪਣੇ ਘਰ ਲੈ ਆਂਦਾ ਉੱਥੇ ਰੱਖ ਲਿਆ ਨਾਲ ਦੀ ਨਾਲ ਡਿਸਪੋਜ਼ਲ ਕਰਾ ਦਿੰਦਾ ਘਰ ਵੀ ਕੀ ਕਹਿੰਦਾ ਸੀ ਕਿ ਕੀ ਕੰਮ ਕੀ ਕਰਦਾ ਵਾ ਇਹ ਵੈਸੇ ਆਮ ਜਿਹੜਾ ਹੈਗਾ ਇਹਦਾ ਐਗਰੀਕਲਚਰ ਦਾ ਹੀ ਕੰਮ ਹੈ ਕੋਈ ਜ਼ਿਆਦਾ ਹਾਂ ਫਿਰ ਘਰ ਦਾ ਪਪਾ ਵੀ ਉਦਾਂ ਦਾ ਤਰ੍ਹਾਂ ਇਨੀ ਤਰ੍ਹਾਂ ਕੰਮ ਕਰਦਾ ਨਾਰਮਲ ਨਾਰਮਲ ਹੈ ਇਹ ਵਿੱਚ 4-5 ਏਕੜ ਵਾਲੇ ਜ਼ਿਮੀਦਾਰ ਹੁੰਦੇ ਆ ਉਹ ਹਮ ਸਾਰੇ ਜਿਹੜੇ ਇਹਦੀ ਅਸੀਂ ਡਰਗ ਮਨੀ ਵਾਲਾ ਟ੍ਰੇਲ ਹੈ ਮੈਂ ਤੁਹਾਨੂੰ ਦੱਸਿਆ ਹੋਇਆ ਜੀ ਅਸੀਂ ਸ਼ੇਅਰ ਨਹੀਂ ਕਰ ਰਹੇ ਉਹਦੇ 'ਚ ਅਸੀਂ ਬੰਦਾ ਪਿੰਪੁਆਇੰਟ ਕਰ ਲਿਆ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਹੋਰ ਵੀ ਲੋਕ ਸਰ ਹੈਗੇ ਨੇ ਹਾਂਜੀ ਹਾਂਜੀ ਬਿਲਕੁਲ ਜੀ ਸਾਹਿਬ ਕਰ ਰਿਹਾ ਨੇ ਨੇਚਰਲੀ ਹੋਰ ਬਹੁਤ ਬੰਦੇ ਜੁੜੇ ਆਂ ਕਾਫੀ ਲੰਬਾ ਇਹਦਾ ਲਿੰਕੇਜਸ ਹੈਗੇ ਪਰ ਸਾਲ ਬੜੇ ਹੋ ਗਏ ਤੋਂ ਫਰੈਸ਼ ਵਾਲੇ ਤਾਂ ਡੈਫੀਨਿਟਲੀ ਕਿਉਂਕਿ ਦੂਜੇ ਫੋਨ ਫਾਨ ਚੇਂਜ ਵੀ ਕਰ ਲੈਂਦੇ ਆਪਣੇ ਹੋਰ ਕਈ ਜਿਹੜੇ ਪ੍ਰੋਕਾਸ਼ਨ ਲੈਂਦੇ ਆ ਸੋ ਜਿੰਨਾ ਪੋਸਿਬਲ ਹੋਇਆ ਉਹਦੇ ਡੀਪਰ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਪਾਕਿਸਤਾਨ ਚ ਕੋਈ ਨਾ ਲਿੰਕ ਵਿੱਚ ਉਥੋਂ ਦੇ ਦੋਸ ਸਮਗਲਰ ਨੇ ਜੀ ਜਿਹੜੇ ਸਾਹਮਣੇ ਆਏ ਆ ਉਹ ਕਾਫੀ ਇੰਪੋਰਟੈਂਟ ਬੰਦੇ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਉਹ ਵਰਚੁਅਲ ਨੰਬਰਸ ਨੇ ਹੋਰ ਨਹੀਂ ਉਹਨਾਂ ਤੇ ਵਰਕਿੰਗ ਚੱਲ ਰਹੀ ਹੈ ਪਾਕਿਸਤਾਨ ਦੇ ਸਮਗਲਰ ਆ ਉਹਨਾਂ ਦੇ ਲਿੰਕ ਇੰਡੀਆ ਦੇ ਕਿੰਨੇ ਲੋਕਾਂ ਨਾਲ ਹੈ ਦੇਖੋ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਨੈਟਵਰਕ ਹੀ ਸੰਦੀਪ ਸਿੰਘ ਦਾ ਉਹ ਬਣਵਾ ਰਿਹਾ ਸੋ ਦੈਟ ਮੀਨਸ ਉਹਨਾਂ ਦਾ ਬ੍ਰਾਡ ਬ੍ਰਾਡ ਨੈਟਵਰਕ ਆਪਾਂ ਸਮਝ ਸਕਦੇ ਹਾਂ ਕਾਫੀ ਮਤਲਬ ਵਾਸਟ ਹੈਗਾ ਕਿਉਂਕਿ ਮਾਰਡਰ ਦੇ ਲੋਕ ਜਿਹੜੇ ਪਿੰਡਾਂ ਨੂੰ ਦਵਾ-ਦਵਾ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਨੰਬਰ ਤੇ ਲੈ ਕੇ ਜਾਂ ਪ੍ਰੋਫਾਈਲ ਨਾਲ ਉਹ ਲਿੰਕ ਪੈਦਾ ਹੋ ਜਾਂਦੇ ਆ ਕਿਤੋਂ ਕਿ ਥੈਂਕ ਯੂ ਜੀ ਆਕਾਸ਼ ਕਿੱਧਰੋਂ ਸੀ ਆਕਾਸ਼ਦੀਪ ਸਿੰਘ ਇੱਕ ਇੱਕ ਆਕਾਸ਼ ਏਲੀਅਸ ਮੋਟੂ ਹੈ ਮੋਢਾ ਥਰਡ ਹੈ ਸੰਦੀਪ ਸਿੰਘ ਜਿਹੜਾ مین ਹੈ ਇਹਨੂੰ ਫਸਾਇਆ ਕਿਵੇਂ ਲਾਲਚ ਜੀ ਦਿੱਤਾ ਬਾਕੀ ਜਿਹੜੇ ਦੋ ਸਾਥੀਆ ਰੋਲ ਦੇ ਕੀ ਲਾਲਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਸ ਚ ਡਰੱਗ ਦੇ ਵਿੱਚ ਸਾਰਾ ਫਾਈਨੈਂਸ਼ੀਅਲ ਐਂਗਲ ਹੀ ਲੋਕੀ ਉਸੇ ਬੜੀ ਜਲਦੀ ਇਸੇ ਫਸ ਜਾਂਦੇ ਆ ਕਿ ਆਪਾਂ ਦਾ ਚਾਰ ਪੈਸੇ ਜਲਦੀ ਕਮਾ ਲਈਏ ਦੇ ਕੋ ਪਰਚਾ ਕਿਸੇ ਦੇ ਬਣੇ ਕਿਸੇ ਦੇ ਵੀ ਹੈ ਨਹੀਂ ਇਹ ਹੀ ਇੰਪੋਰਟੈਂਟ ਗੱਲ ਹੈ ਜੀ ਔਰ 2018 ਤੋਂ ਬੰਦਾ ਇੰਨਾ ਕੰਮ ਕਰ ਰਿਹਾ ਇਟਸ ਅ 빅 ਥਿੰਗ ਇਹ ਹੈ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਰੱਬੂ ਆ ਯਾਰ ਹਮ